ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਆਪਾਂ ਬਣਾਵਾਂਗੇ ਜੀ ਮੂੰਗ ਦਾਲ ਪਰੌਂਠਾ। ਮੂੰਗੀ ਦੀ ਦਾਲ ਜਿਹੜੀ ਆ ਹਰੇ ਵਾਲੀ, ਉਸ ਤੋਂ ਆਪਾਂ ਪਰੌਂਠਾ ਤਿਆਰ ਕਰਾਂਗੇ। ਬਹੁਤ ਵਧੀਆ, ਮਜ਼ੇਦਾਰ, ਚਟਪਟਾ ਤੇ ਕ੍ਰਿਸਪੀ ਪਰੌਂਠਾ ਬਣਦਾ ਏ। ਛੁੱਟੀ ਵਾਲੇ ਦਿਨ ਤੁਸੀਂ ਵੀ ਬਣਾਓ ਤੇ ਆਪਣੀ ਫੈਮਿਲੀ ਨਾਲ ਇੰਜੋਏ ਕਰੋ ਜੀ। ਬਹੁਤ ਆਸਾਨ ਤਰੀਕੇ ਨਾਲ ਬਣਦਾ ਏ, ਕੋਈ ਬਹੁਤਾ ਝੰਜਟ ਨਹੀਂ ਹੈਗਾ। ਇੱਕ ਅਲੱਗ ਹੀ ਟੇਸਟ ਬਣਦਾ ਏ। ਇੱਦਾਂ ਜਿਵੇਂ ਆਪਾਂ ਰੈਸਟੋਰੈਂਟ ਵਿੱਚ ਵੱਖ-ਵੱਖ ਪਕਵਾਨ ਖਾਂਦੇ ਹਾਂ ਜਾ ਕੇ, ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ। ਬਹੁਤ ਆਪਾਂ ਨਾਲ ਚਟਣੀ ਵੀ ਬਣਾਈ ਆ, ਚਟਣੀ ਦੀ ਵੀ ਰੈਸਪੀ ਆਪਾਂ ਤੁਹਾਨੂੰ ਦੱਸਾਂਗੇ। ਚਲੋ ਜੀ, ਆਪਾਂ ਪਰੌਂਠਾ ਬਣਾਉਣਾ ਦੱਸਦੇ ਹਾਂ। ਸਾਬਤ ਮੂੰਗ ਦਾਲ ਜਿਹੜੀ ਆ ਆਪਾਂ ਨੇ 5-6 ਘੰਟਿਆਂ ਲਈ ਧੋ ਕੇ, ਸਾਫ਼ ਕਰਕੇ ਭਿਉਂ ਕੇ ਛੱਡਤੀ ਆ ਤੇ 5-6 ਘੰਟਿਆਂ ਬਾਅਦ ਸੌਫਟ ਹੋ ਗਈ ਆ ਜੀ, ਬਿਲਕੁਲ ਦਾਣਾ ਟੁੱਟਣ ਲੱਗ ਗਿਆ ਏ। ਤੇ ਹੁਣ ਆਪਾਂ ਇਸ ਨੂੰ ਛਲਣੀ 'ਚ ਪਾਣੀ ਨਿਚੋੜ ਕੇ ਮਿਕਸੀ ਜਾਰ ਵਿੱਚ ਆਪਾਂ ਇਹਦਾ ਪੇਸਟ ਬਣਾ ਲਾਂਗੇ। ਵੈਸੇ ਪੇਸਟ ਇਹ ਬਹੁਤ ਅੱਛੀ ਤਰ੍ਹਾਂ ਬਣ ਜਾਂਦਾ ਏ। ਅਗਰ ਤੁਹਾਨੂੰ ਕੋਈ ਦਿੱਕਤ ਆਈ, ਤੁਸੀਂ ਦੋ ਕੁ ਘੁੱਟ ਪਾਣੀ ਦੇ ਪਾ ਕੇ ਬਣਾ ਸਕਦੇ ਆ। ਬਹੁਤ ਅੱਛੀ ਤਰ੍ਹਾਂ ਪੇਸਟ ਬਣਦਾ ਏ, ਕੋਈ ਦਿੱਕਤ ਨਹੀਂ ਆਉਂਦੀ। ਜੇ ਆਪਾਂ ਜ਼ਿਆਦਾ ਪਾਣੀ ਪਾਵਾਂਗੇ ਤਾਂ ਪੇਸਟ ਇਹਦਾ ਪਤਲਾ ਬਣ ਜਾਂਦਾ ਏ। ਤੇ ਹੁਣ ਆਪਾਂ ਨੇ ਇਹਦੇ ਵਿੱਚ ਪੀਸਣ ਲੱਗਿਆਂ ਤਿੰਨ ਚਾਰ ਪਾਈਆਂ ਜੀ ਸਾਬਤ ਲਾਲ ਮਿਰਚ ਸੁੱਕੀ ਤੇ ਦੋ ਤਿੰਨ ਪਾਈਆਂ ਜੀ ਆਪਾਂ ਨੇ ਹਰੀ ਮਿਰਚ। ਇਹਦੇ ਵਿੱਚ ਤੁਸੀਂ ਅਦਰਕ ਲਸਣ ਵੀ ਐਡ ਕਰ ਸਕਦੇ ਆ। ਗਰਮੀ ਦੇ ਸੀਜ਼ਨ ਕਰਕੇ ਮੈਂ ਨਹੀਂ ਪਾਇਆ, ਤੇ ਹੋਰ ਵੀ ਜ਼ਿਆਦਾ ਵਧੀਆ ਫਲੇਵਰ ਆਏਗਾ। ਲਓ ਜੀ, ਪੇਸਟ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ 1 ਚਮਚ ਪਾਇਆ ਹੈ ਜੀ ਜੀਰਾ ਤੇ 1 ਚਮਚ ਪਾਇਆ ਜੀ ਸੁੱਕਾ ਸਾਬਤ ਧਨੀਆ ਤੇ 1 ਚਮਚ ਪਾਇਆ ਗਰਮ ਮਸਾਲਾ। ਤੇ ਹੁਣ ਆਪਾਂ ਨੇ ਇਸ ਮਸਾਲੇ ਨੂੰ ਸਾਰੇ ਨੂੰ ਰਲਾ ਕੇ ਆਪਾਂ ਨੇ ਜਿਸ ਭਾਂਡੇ ਵਿੱਚ ਆਟਾ ਗੁੰਨਣਾ ਹੈ, ਪਰਾਤ ਵਗੈਰਾ ਤੁਸੀਂ ਲੈ ਲੈਣੀ ਹੈ, ਉਹਦੇ ਵਿੱਚ ਆਪਾਂ ਨੇ ਸਾਰਾ ਇਹ ਪੇਸਟ ਪਾ ਲੈਣਾ ਹੈ। ਜਿੰਨਾ ਇਹਦੇ ਵਿੱਚ ਆਟਾ ਲੋੜ ਅਨੁਸਾਰ ਤੁਸੀਂ ਪਾ ਸਕਦੇ ਆ, ਇਹਦੇ ਵਿੱਚ ਤੁਸੀਂ ਆਟਾ ਪਾ ਲੈਣਾ ਹੈ। ਕਣਕ ਦਾ ਲੈ ਲਓ ਜਾਂ ਬੇਸਣ ਅਤੇ ਕਣਕ ਦੋਨੋਂ ਮਿਕਸ ਕਰ ਲਓ, ਉਹ ਤੁਹਾਡੀ ਇੱਛਾ ਹੈ। ਜਿਹੜਾ ਵੀ ਤੁਸੀਂ ਆਟਾ ਪਸੰਦ ਕਰਦੇ ਹੋ, ਉਹ ਲੈ ਸਕਦੇ ਆ। ਮੈਂ ਕਣਕ ਦਾ ਆਟਾ ਲਿਆ, 1 ਚਮਚ ਸੁੱਕੀ ਕਸੂਰੀ ਮੇਥੀ ਪਾਈ ਆ ਤੇ ਇਹ ਹੈਗਾ ਜੀ ਸੁਹੰਜਣਾ ਪਾਊਡਰ। ਸੁਹੰਜਣਾ ਦਾ ਮੈਂ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਅੱਧਾ ਕੁ ਚਮਚ ਮੈਂ ਜਿਹੜਾ ਇਹ ਸੁਹੰਜਣਾ ਪਾਊਡਰ ਪਾਇਆ ਹੈ ਤੇ 1 ਚਮਚ ਪਾਇਆ ਹੈ ਕਸੂਰੀ ਮੇਥੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਮਿਕਸ ਤੇ ਨਮਕ ਪਾਵਾਂਗੇ ਜੀ ਬਾਅਦ ਵਿੱਚ। ਹੁਣ ਥੋੜ੍ਹਾ ਜਿਹਾ ਪਾਇਆ ਹੈ ਲਾਲ ਮਿਰਚ ਪਾਊਡਰ, ਤੇ ਲਾਲ ਮਿਰਚ ਆਪਾਂ ਨੇ ਸਾਬਤ ਵੀ ਪਾਈ ਹੈ। ਇਹ ਜਿਹੜਾ ਪਾਊਡਰ ਪਾਇਆ ਹੈ, ਇਹ ਸਿਰਫ ਰੰਗਤ ਵਾਲੀ ਮਿਰਚ ਹੈ, ਦੇਗੀ ਮਿਰਚ ਜਿਹਨੂੰ ਕਹਿ ਦਿੰਦੇ ਆ।
ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਜਿਹੜਾ ਇਹ ਤੁਸੀਂ ਬਾਅਦ ਵਿੱਚ ਪਾਉਣਾ ਹੈ ਜੀ, ਲੋੜ ਅਨੁਸਾਰ ਨਮਕ ਪਾ ਲਓ ਤਾਂ ਕਿ ਆਟਾ ਜਿਹੜਾ ਆਪਣਾ ਢਿੱਲਾ ਨਾ ਪੈ ਜਾਵੇ। ਇਹਦੇ ਵਿੱਚ ਮੈਂ ਸਿਰਫ ਗਿੱਲਾ ਹੱਥ ਕਰਕੇ ਹੀ ਆਟਾ ਗੁੰਨਿਆ ਏ, ਪੇਸਟ ਨਾਲ ਇਹ ਤਿਆਰ ਹੋ ਗਿਆ। ਤੁਸੀਂ ਪਹਿਲਾਂ ਪਾਣੀ ਨਹੀਂ ਪਾਉਣਾ, ਜਦੋਂ ਤੁਹਾਨੂੰ ਪਾਣੀ ਦੀ ਲੋੜ ਹੋਵੇ ਉਦੋਂ ਪਾਣੀ ਪਾਉਣਾ ਏ। ਪਾਣੀ ਦੀ ਮੈਨੂੰ ਲੋੜ ਨਹੀਂ ਪਈ ਜੀ ਇਸ ਵਿੱਚ। ਆਪਾਂ ਹੱਥ ਗਿੱਲਾ ਕਰਕੇ ਸਿਰਫ ਆਟੇ ਨੂੰ ਗੁੰਨਿਆ ਏ। ਤੇ ਆਟਾ ਗੁੰਨ ਕੇ ਆਪਾਂ ਨੇ ਅੱਧੇ ਘੰਟੇ ਲਈ ਰੈਸਟ 'ਤੇ ਜ਼ਰੂਰ ਛੱਡਣਾ ਹੈ, ਤਾਂ ਕਿ ਜਿਹੜਾ ਸਵਾਰ ਕੇ ਇਹਦੀ ਕਣੀ ਭਿੱਜ ਜਾਂਦੀ ਹੈ, ਫਿਰ ਸੌਫਟ ਹੋ ਜਾਏਗਾ। ਤੇ ਅੱਧੇ ਘੰਟੇ ਲਈ ਆਪਾਂ ਇਹਨੂੰ ਰੈਸਟ 'ਤੇ ਛੱਡ ਦਾਂਗੇ ਜੀ। ਬਹੁਤ ਆਸਾਨੀ ਨਾਲ ਬਣਦੇ ਆ ਪਰੌਂਠੇ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ, ਬਣਾ ਕੇ ਖਾ ਕੇ ਪਤਾ ਲੱਗੇਗਾ। ਇੰਨੇ ਕੁ ਜ਼ਿਆਦਾ ਟੇਸਟੀ ਬਣੇ ਆ, ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ ਆ। ਤੇ ਇੱਕ ਆਪਾਂ ਨੇ ਇਹਦੇ ਨਾਲ ਚਟਣੀ ਜਿਹੜੀ ਤਿਆਰ ਕੀਤੀ ਹੈ, ਉਹਦੀ ਰੈਸਪੀ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਵਾਂਗੀ, ਕਿਉਂਕਿ ਇਹ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਹੁਣ ਆਪਾਂ ਨੇ ਪੇੜਾ ਬਣਾ ਕੇ ਰੋਟੀ ਬਣਾ ਲੈਣੀ ਹੈ। ਇਹਨੂੰ ਹਲਕੇ ਹੱਥਾਂ ਨਾਲ ਹੀ ਵੇਲਣਾ ਹੈ, ਪੂਰਾ ਦਬਾਅ ਨਹੀਂ ਪਾਉਣਾ, ਕਿਉਂਕਿ ਦਾਲ ਵਾਲਾ ਆਟਾ ਹੈ ਜਿਹੜਾ ਥੋੜ੍ਹਾ ਥੋੜ੍ਹਾ ਫਟਦਾ ਏ, ਟੁੱਟਦਾ ਏ। ਇਸ ਕਰਕੇ ਇਹਨੂੰ ਪਿਆਰ ਨਾਲ ਹੌਲੇ ਹੌਲੇ ਹੱਥਾਂ ਨਾਲ, ਦਬਾਅ ਨਹੀਂ ਪਾਉਣਾ, ਹਲਕੇ ਹੱਥਾਂ ਨਾਲ ਵੇਲ ਕੇ ਇਹਨੂੰ ਘਿਓ ਲਗਾ ਲੈਣਾ ਏ। ਤੇ ਆਪਾਂ ਇਹਦਾ ਪਰੌਂਠਾ ਤਿਆਰ ਕਰਾਂਗੇ ਸਕੁਏਅਰ, ਹਾਂਜੀ। ਤੇ ਤੁਸੀਂ ਕਿਸੇ ਵੀ ਆਕਾਰ ਵਿੱਚ ਪਰੌਂਠਾ ਤਿਆਰ ਕਰ ਸਕਦੇ ਆ। ਟਰਾਈਐਂਗਲ ਬਣਾ ਲਓ, ਸਕੁਏਅਰ ਬਣਾ ਲਓ, ਲੱਛਾ ਪਰੌਂਠਾ ਵੀ ਬਣ ਜਾਂਦਾ ਏ। ਤੇ ਆਪਾਂ ਨੇ ਦੋ ਤਿੰਨ ਪਰੌਂਠੇ ਇੱਦਾਂ ਬਣਾ ਕੇ ਇਕੱਠੇ ਕਰਕੇ ਰੱਖ ਲੈਣੇ ਆ, ਦੋ ਤਿੰਨ ਪਰੌਂਠੇ ਤਿਆਰ ਕਰਕੇ ਰੱਖ ਲੈਣੇ ਆ। ਤੇ ਹੁਣ ਆਪਾਂ ਤਵਾ ਰੱਖ ਲਿਆ ਜੀ, ਗਰਮ ਹੋ ਗਿਆ। ਤੇ ਹੁਣ ਆਪਾਂ ਪਰੌਂਠੇ ਵਾਰੋ ਵਾਰੀ ਇਸ ਤਰ੍ਹਾਂ ਪਕਾਉਂਦੇ ਜਾਵਾਂਗੇ। ਤੇ ਬਹੁਤ ਜ਼ਿਆਦਾ ਵਧੀਆ ਬਣੇ ਆ ਜੀ ਪਰੌਂਠੇ। ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਜ਼ਰੂਰ ਬਣਾ ਕੇ ਖਾਣਾ, ਬੱਚੇ ਬਹੁਤ ਲਾਈਕ ਕਰਨਗੇ ਤੇ ਬਜ਼ੁਰਗਾਂ ਲਈ ਵੀ ਬਹੁਤ ਜ਼ਿਆਦਾ ਸੌਫਟ ਹੈ। ਦੇਖੋ ਕਿੰਨਾ ਅੱਛਾ ਕਲਰ ਆਇਆ ਏ ਤੇ ਡਿਫਰੈਂਟ ਤਰੀਕੇ ਦੇ ਪਰੌਂਠੇ ਬਣ ਜਾਂਦੇ ਆ। ਆਪਾਂ ਆਲੂ ਵਾਲੇ ਤਾਂ ਖਾਂਦੇ ਹੀ ਰਹਿੰਦੇ ਆ, ਪਨੀਰ ਵਾਲੇ, ਪਿਆਜ਼ ਵਾਲੇ ਬੱਚੇ ਮੰਗਦੇ ਆ, ਉਸ ਤੋਂ ਵੀ ਅਲੱਗ ਚੀਜ਼ ਬਣੀ ਹੈ। ਇਸ ਤਰ੍ਹਾਂ ਕਰਕੇ ਆਪਾਂ ਨੇ ਇੱਕ ਇੱਕ ਕਰਕੇ ਆਪਾਂ ਸਾਰੇ ਪਰੌਂਠੇ ਕਰ ਲਏ ਆ ਜੀ ਤਿਆਰ। ਤੇ ਹੁਣ ਆਪਾਂ ਸਰਵ ਕਰਨ ਦੀ ਵਾਰੀ ਆ ਗਈ ਹੈ। ਪਰੌਂਠੇ ਤਾਂ ਆਪਣੇ ਹੋ ਗਏ ਤਿਆਰ ਤੇ ਆਪਾਂ ਨੇ ਹੁਣ ਸਰਵ ਕਰਨਾ ਹੈ ਜੀ। ਤੇ ਇੱਕ ਕੌਲੀ ਵਿੱਚ ਦਹੀਂ ਲੈ ਲਿਆ। ਇਹ ਰਹੀ ਜੀ ਆਪਣੀ ਚਟਣੀ, ਜਿਹੜੀ ਕਿ ਬਹੁਤ ਵਧੀਆ ਚਟਣੀ ਬਣੀ ਹੈ, ਸਪਾਈਸੀ ਤੇ ਖੱਟੀ ਮਿੱਠੀ। ਲਓ ਜੀ, ਇਹ ਚਟਣੀ ਦੀ ਵੀ ਰੈਸਪੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਵਾਂਗੇ। ਇਹ ਲਓ ਜੀ, ਪਰੌਂਠੇ ਹੋ ਗਏ ਆਪਣੇ ਬਣ ਕੇ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਇੰਨੀ ਕੁ ਵੀਡੀਓ ਸੀ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਰਨਾ। Bye bye.